ਆਖਰਕਾਰ ਹੁਣ akali dal ਦਾ ਬਿਆਨ ਸਾਹਮਣੇ ਆਇਆ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਦੇ ਵੱਲੋਂ ਨਵੀਂ ਭਰਤੀ ਜਿਹੜੀ 18 ਮਾਰਚ ਤੋਂ ਸ਼ੁਰੂ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਦਲਜੀਤ ਸਿੰਘ ਚੀਮਾ ਨੇ ਹੁਣ ਸਪਸ਼ਟ ਕਰ ਦਿੱਤਾ ਹੈ ਕਿ ਜਿਹੜੀ ਉਹ ਭਰਤੀ ਹੈ ਤੇ ਉਹਦੀ ਕੀ ਭੂਮਿਕਾ ਹੋਵੇਗੀ, ਜਿਹੜੀ akali dal ਬਾਦਲ ਦੇ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ ਉਹਦੀ ਕੀ ਭੂਮਿਕਾ ਹੋਵੇਗੀ। ਕਿਉਂਕਿ ਹੁਣ ਉਹਨਾਂ ਨੇ ਇੱਕ ਪਾਸਾ ਜਿਹੜਾ ਸੀ ਉਹ ਕਰ ਦਿੱਤਾ ਗਿਆ ਕਿ ਜਿਹੜੀ ਉਹ ਭਰਤੀ ਹੈ ਉਹ ਆਪਣੇ ਲੈਵਲ ਤੇ ਉਹ ਕਰ ਸਕਦੇ ਆ, ਪਰ ਜਿਹੜੇ ਪਾਰਟੀ ਦਾ ਸੰਵਿਧਾਨ ਹੈ ਉਸ ਅਨੁਸਾਰ ਅਸੀਂ ਜਿਹੜੀ ਪਾਰਟੀ ਦੀ ਸੀ ਭਰਤੀ ਸੀ ਉਹ ਕੀਤੀ ਹੈ। ਨਾਲ ਹੀ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਦੇ ਪਿਛਲੇ ਦਿਨਾਂ ਦੇ ਵਿੱਚ ਦਿੱਤੇ ਗਏ ਬਿਆਨ ਨੂੰ ਉਸ ਦੇ ਉੱਤੇ ਬਿਆਨ ਦਿੱਤਾ ਤੇ ਜਿਹੜਾ ਉਹਨਾਂ ਦੇ ਵੱਲੋਂ ਪਹਿਲਾਂ ਇੱਕ 11 ਜਨਵਰੀ 2024 ਨੂੰ ਬਿਆਨ ਦਿੱਤਾ ਗਿਆ ਸੀ, ਉਹਦੇ ਉੱਤੇ ਵੀ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਇੱਕ ਵੱਡੀ ਜਿਹੜੀ ਖਿੱਚੋਤਾਣ ਹੈ akali dal ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਤੁਸੀਂ ਉਹ ਸੁਣੋ ਜੋ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੇ ਉੱਤੇ ਜੋ ਕੁਝ ਬਿਆਨ ਦਿੱਤਾ ਗਿਆ।
ਅਕਾਲ ਤਖਤ ਸਾਹਿਬ ਤੋਂ ਨਿਗਰਾਨ ਕਮੇਟੀ ਇੱਕ ਅਨਾਉਂਸ ਹੋਈ ਸੀਗੀ ਤੇ ਅਸੀਂ ਉਹਨਾਂ ਨੂੰ ਬੜੀ ਵਾਰੀ ਬੇਨਤੀ ਕੀਤੀ ਹੈ ਜਦੋਂ ਭਰਤੀ ਚੱਲ ਰਹੀ ਸੀ ਵੀ ਸਾਡੇ ਵਾਸਤੇ ਹਰ ਚੀਜ਼ ਟਰਾਂਸਪੇਰੈਂਟ ਹੈ, ਕੁਝ ਵੀ ਸਾਡੇ ਕੋਲੇ ਲੁਕਾਉਣ ਵਾਸਤੇ ਨਹੀਂ ਹੈ। ਤੇ ਧਾਮੀ ਸਾਹਿਬ ਵੀ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਧਾਮੀ ਸਾਹਿਬ ਨੇ ਉਸ ਕਮੇਟੀ ਦੀਆਂ ਮੀਟਿੰਗਾਂ ਕਰਕੇ ਜਿਹੜੀ ਹੈ 2-3 ਮੀਟਿੰਗਾਂ ਵੀ ਕੀਤੀਆਂ। ਅਸੀਂ ਵੀ ਜਿਹੜੀ ਸਹਿਯੋਗ ਦੀ ਗੱਲ ਸੀ, ਭੁੰਦੜ ਸਾਹਿਬ ਨੇ ਆਪ ਵੀ ਪਬਲਿਕਲੀ ਅਪੀਲ ਕੀਤੀ, ਜਿੱਦਾਂ ਚੰਡੀਗੜ੍ਹ ਮੀਟਿੰਗ ਰੱਖੀ ਸੀ ਉਦੋਂ ਜੇ ਇੱਥੇ ਉਹ ਨਹੀਂ ਆਏ, ਅਸੀਂ ਤਾਂ ਵੇਟ ਕਰਦੇ ਸੀ ਕਿ ਆ ਜਾਓ, ਜੇ ਕਿਸੇ ਨੂੰ ਕਾਪੀ ਚਾਹੀਦੀ ਹੈ ਸਾਡੇ ਕੋਲੋਂ ਲਵੋ। ਫਿਰ ਭੁੰਦੜ ਸਾਹਿਬ ਘਰ ਗਏ, ਉੱਥੇ ਵੀ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵਾਸਤੇ ਸਾਰੇ ਇੱਕੋ ਜਿਹਾ, ਜੇ ਕਿਸੇ ਨੇ ਭਰਤੀ ਲੈਣੀ ਹੈ ਤੇ ਅਸੀਂ ਤੁਹਾਨੂੰ ਕਾਪੀਆਂ ਦੇ ਸਕਦੇ ਹਾਂ, ਤੁਸੀਂ ਕਰ ਲਓ। ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸੀ ਕਮੇਟੀ 'ਚ, ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ, ਸੀਜ਼ਨਡ ਲੀਡਰ ਆ, ਦੋਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਾਹਿਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਹੈ ਕੋਈ ਸਹਿਮਤੀ ਨਹੀਂ ਬਣਨ ਦਿੱਤੀ, ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਹੈ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਹੈ। ਬੜੀ ਕਲੀਅਰ ਗੱਲ ਮੈਂ ਕਹਿਣੀ ਚਾਹੁੰਦਾ, ਨਹੀਂ ਤਾਂ ਜਿਵੇਂ ਅਸੀਂ ਬੇਨਤੀ ਕਰਦੇ ਸੀ ਸਾਰਿਆਂ ਨੂੰ ਕਿ ਭਰਤੀ ਲਓ ਆਪਣੀ, ਉਹ ਭਰਤੀ ਲੈ ਕੇ ਕਰਨੀ ਚਾਹੁੰਦੇ ਤਾਂ ਕਰ ਸਕਦੇ ਸੀ, ਪਰ ਕੁਝ ਬੰਦਿਆਂ ਨੇ ਗੁੰਮਰਾਹਕੁਨ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ। ਉਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ। ਮੈਂ ਪਹਿਲਾਂ ਵੀ ਕਹਿਣਾ, ਉਹ ਨੁਕਸਾਨ ਜਿਹੜਾ ਪਾਰਟੀ ਦਾ ਸਿਰਫ ਕਰਨਾ ਚਾਹੁੰਦੇ ਸੀ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਿਹੜੀ ਹੈਗੀ ਹੈ, ਜਦੋਂ ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤਖਤ ਸਾਹਿਬ ਨੂੰ ਭੇਜਣਾ ਪੈਂਦਾ ਕਮੇਟੀ ਤੋਂ? ਕੋਈ ਕਾਰਨ ਸੀਗੇ ਤੇ ਤਾਂ ਹੀ ਭੇਜ ਦਿੱਤੇ ਨਾ।
ਹਾਂਜੀ, ਚਲੋ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ ਹੈ, ਨਹੀਂ ਤਾਂ ਹੌਲੀ ਹੌਲੀ ਜਿਹੜੀ ਹੈ ਤੁਹਾਡੇ ਸਾਹਮਣੇ ਥੋੜੇ ਦਿਨਾਂ ਤੱਕ ਬਿੱਲੀ ਥੱਲੋਂ ਬਾਹਰ ਆਪੇ ਆ ਜਾਣੀ ਵੀ ਉਹਨਾਂ ਦਾ ਮਕਸਦ ਕੀ ਸੀਗਾ, ਉਹਨਾਂ ਦਾ ਤੁਹਾਡੇ ਸਾਹਮਣੇ ਆ ਜਾਣੀ।
ਤਾਰਾਂ ਕਿੱਥੇ ਜੁੜੀਆਂ ਨੇ?
ਉਹ ਅਸੀਂ ਤੇ ਮੈਂ ਚਾਹੁੰਦਾ ਵੀ ਆਪੇ ਹੀ ਉਹਨਾਂ ਨੇ ਜਿੰਨੇ ਕਾਹਲੇ ਪਏ ਆ, ਉਹਨਾਂ ਨੇ ਆਪਣੀ ਮਨਸ਼ਾ ਆਪੇ ਜ਼ਾਹਰ ਕਰ ਦੇਣੀ ਹੈ।
ਚੀਮਾ ਸਾਹਿਬ, ਕੱਲ ਉਹਨਾਂ ਨੇ ਅਰਦਾਸ ਕਰਕੇ ਸ਼ੁਰੂ ਕਰਤੀ ਹੈ ਵੀ ਅਸੀਂ ਭਰਤੀ ਕਰਾਂਗੇ।
ਮੈਨੂੰ ਕਹਿੰਨੂੰ ਤੁਸੀਂ ਇਸ ਪਰ
ਕੀ ਲੱਗ ਰਿਹਾ, ਇੱਕ ਪਾਸੇ ਸ਼੍ਰੋਮਣੀ akali dal ਭਰਤੀ ਕਰ ਰਿਹਾ, ਦੂਸਰੇ ਪਾਸੇ ਉਹ ਕਰ ਰਹੇ ਨੇ।
ਦੇਖੋ, ਗੱਲ ਇਹ ਹੈ ਨਾ ਵੀ ਗੁਰੂ ਘਰ ਜਾ ਕੇ ਕੋਈ ਅਰਦਾਸ ਕਰੇ ਤੇ ਕਿਸੇ ਨੂੰ ਕੋਈ ਰੋਕ ਸਕਦਾ?
ਇਹ ਜਥੇਦਾਰ ਸਾਹਿਬ ਨੇ ਕਹਿਤਾ, ਜਥੇਦਾਰ ਸਾਹਿਬ ਨੇ ਕਿਹਾ ਉਹਨਾਂ ਨੂੰ ਭਰਤੀ ਕਰ,
ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ, ਮੈਂ ਚਾਹੋ ਮੈਂ ਜਾ ਕੇ ਅਰਦਾਸ ਕਰ ਸਕਦਾ। ਚਾਹੇ ਹਰਮੰਦਰ ਸਾਹਿਬ ਕਰ ਲਓ, ਚਾਹੇ ਅਕਾਲ ਤਖਤ ਸਾਹਿਬ ਤੇ ਕਰ ਲਓ, ਚਾਹੇ ਕਿਸੇ ਹੋਰ ਗੁਰਦੁਆਰਾ ਸਾਹਿਬ ਕਰ ਲਓ, ਕਿਸੇ ਕਿਸੇ ਸਥਾਨ ਤੇ ਕਰ ਲਓ। ਤੁਸੀਂ ਆਪ ਗਏ ਹੋ, ਆਪ ਹੀ ਸੰਤਾ ਸਿੰਘ ਉਮੈਦਪੁਰੀ ਨੇ ਅਰਦਾਸ ਕੀਤੀ ਹੈ ਨਾ ਉੱਥੇ।
ਲੇਕਿਨ ਉਹ
ਉਹ ਤੁਹਾਡੀ ਤੁਸੀਂ ਤੈਅ ਕਰਕੇ ਗਏ, ਤੁਸੀਂ ਅਰਦਾਸ ਕਰਕੇ ਆ ਗਏ ਤੇ ਉਹਦੇ ਤੇ ਅਰਦਾਸ ਕੀਤਾ।
ਚੀਮਾ ਸਾਹਿਬ, ਇਸ ਗੱਲ ਨੂੰ ਕਲੀਅਰ ਕਰੋ ਵੀ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਭਰਤੀ ਸ਼ੁਰੂ ਕਰ ਲਓ ਜਾਂ ਉਹਨਾਂ ਨੇ ਆਪਣੇ ਲੈਵਲ ਤੇ
ਨਹੀਂ, ਇਹ ਤੁਸੀਂ ਜਥੇਦਾਰ ਸਾਹਿਬ ਜੀ ਨੂੰ ਪੁੱਛ ਲਓ।
ਕੋਲ ਇਨਫੋਰਮੇਸ਼ਨ,
ਮੈਂ ਜਥੇਦਾਰ ਜੀ ਦੇ ਬਿਹਾਫ ਤੇ ਕੁਝ ਕਿਉਂ ਕਵਾਂ? ਜਥੇਦਾਰ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ। ਤੇ ਇਹਨਾਂ ਚੋਂ ਕੋਈ ਉਹਨਾਂ ਨੇ ਤਾਂ ਪਹਿਲੀ ਗੱਲ ਹੈ ਹੀ ਨਿਗਰਾਨ ਕਮੇਟੀ ਸੀ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ।
ਇਹਦਾ ਮਤਲਬ ਉਹ ਤਾਂ ਆਪ ਤਾਂ ਹੀ ਪੈਰਲਲ ਸ਼ੁਰੂ ਕਰਤਾ ਉਹਨਾਂ ਨੇ।
ਉਹ ਤਾਂ ਦੇਖੋ, ਕੋਈ ਗੁੰਮਰਾਹ ਕਰੀ ਜਾਵੇ, ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਹਾਂ। ਪਹਿਲੀ ਤਾਂ ਗੱਲ ਹੈ, ਇਹ ਪਾਰਟੀ ਦਾ ਸੰਵਿਧਾਨ ਹੈ। ਮੈਂ ਅੱਗੇ ਵੀ ਪੀਪੀ ਦੱਸਿਆ ਸੀਗਾ ਤੇ ਭਰਤੀ ਦੀਆਂ ਡੇਟਾਂ ਕੋਈ ਵੱਖਰੀਆਂ ਅਨਾਉਂਸ ਕਰੀ ਜਾਵੇ ਤੇ ਇਹ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ। ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਿਧਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਭਈ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ, ਤੁਹਾਡੀ ਵਰਕਿੰਗ ਕਮੇਟੀ ਦੀ ਫੈਸਲਾ ਕਰਨਾ ਤੁਸੀਂ ਕਰ ਲਓ। ਉਹਨਾਂ ਨੇ ਸਾਨੂੰ ਕਿਹਾ ਸੀ, ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਸੀ।
ਇਹਦਾ ਮਤਲਬ ਭਰਤੀ ਸ਼ੁਰੂ।
ਤੁਸੀਂ ਉਹਨਾਂ ਨੂੰ ਕੰਟਰੋਵਰਸੀ 'ਚ ਨਾ ਪਾਓ। ਉਹਨਾਂ ਨੇ ਅਗਲੇ ਦਿਨ ਸਵਾਗਤ ਕੀਤਾ ਸੀ, ਜਿਹੜੀਆਂ ਡਿਊਟੀਆਂ ਲੱਗੀਆਂ ਸੀ ਉਹਦਾ ਵੀ ਸਵਾਗਤ ਕੀਤਾ ਸੀ। ਔਰ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਮੇਰੇ ਕੋਲ ਹੀ ਆ, The Shiromani Akali Dal Working Committee will have the dates of enrollment and election. ਤੇ ਹੁਣ ਕੱਲਾ ਕੋਈ ਬੰਦਾ ਕਹਿ ਦੇਵੇ ਕਿ ਮੈਂ ਉਹਦੀ ਮਰਜ਼ੀ ਆਪਣੀ। ਦੇਖੋ, ਜੇ ਤਾਂ ਕਿਸੇ ਨੇ ਕੋਈ ਆਪਣੀ ਵੱਖਰੀ ਭਰਤੀ ਕਰਨੀ ਹੈ, ਜਿਵੇਂ ਹੁਣ ਇੱਕ ਮੁਕਤਸਰ ਮਾਘੀ ਦੇ ਉੱਤੇ akali dal ਵਾਰਸ ਪੰਜਾਬ ਦੇ ਬਣਿਆ, ਉਹ ਆਪਣੇ ਘਰ ਦੇ ਪਏ ਜਦੋਂ ਮਰਜ਼ੀ ਕਰਨ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਰਨੀ, ਉਹ ਜਦੋਂ ਮਰਜ਼ੀ ਕਰਨ ਆਪਣੀ, ਅਸੀਂ ਉਹਨਾਂ ਨੂੰ ਰੋਕਦੇ ਨਹੀਂ। ਜੇ ਇਹਨਾਂ ਨੇ ਵੀ ਕੋਈ ਆਪਣੀ ਇਹਨਾਂ ਦਾ ਕੋਈ ਹੋਰ ਸੋਚਿਆ ਹੋਇਆ ਤੇ ਉਹਦੀ ਜਿਵੇਂ ਮਰਜ਼ੀ ਕਰਨ। ਲੇਕਿਨ ਜਿਹੜੀ ਸ਼੍ਰੋਮਣੀ akali dal ਦੀ ਹੈ, ਸਾਡੀ ਇੱਕ ਜਿਹੜੀ ਹੈਗੀ ਹੈ ਰਜਿਸਟਰਡ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਕੋਲੇ, ਸਾਡਾ ਰੈਕੋਗਨਾਈਜ਼ ਸਾਡਾ ਸਿੰਬਲ ਹੈ, ਤੱਕੜੀ ਚੋਣ ਨਿਸ਼ਾਨ ਹੈ, ਸਾਡਾ ਇੱਕ ਸੰਵਿਧਾਨ ਹੈ ਔਰ ਇਹਦੇ ਵਿੱਚ ਥਾਂ ਥਾਂ ਤੇ ਲਿਖਿਆ ਹੋਇਆ। ਪਹਿਲਾਂ ਤੇ ਮੈਂ ਤੁਹਾਨੂੰ ਪਹਿਲੀ ਲਾਈਨ ਪੜ੍ਹ ਦਿੰਦਾ। ਆਹ ਭਰਤੀ ਦਾ ਪਹਿਲਾ ਸ਼ਬਦ ਹੈ ਐਨਰੋਲਮੈਂਟ ਫੀਸ, ਵੀ ਜਿਹੜੀ ਭਰਤੀ ਦਾ ਕੀ ਹੈ, ਪਹਿਲੀ ਲਾਈਨ ਹੀ ਹੈ, "The enrollment fee shall be deposited in the office of Shiromani Akali Dal." ਅੱਜ ਜਿੰਨੇ ਹੁਣ ਕਰ ਰਹੇ ਭਰਤੀ, ਸ਼੍ਰੋਮਣੀ akali dal ਦੇ ਦਫ਼ਤਰ ਜਮ੍ਹਾਂ ਕਰਾ ਰਹੇ। ਕੋਈ ਵੱਖਰਾ ਅਕਾਊਂਟ ਖੋਲ ਸਕਦਾ? ਤੁਸੀਂ ਦੱਸੋ। ਰਜਿਸਟਰਡ ਪਾਰਟੀ ਹੈ, ਰੈਜੂਲੇਸ਼ਨ ਪੈਂਦਾ, ਬੈਂਕ 'ਚ ਅਕਾਊਂਟ ਖੁੱਲਦਾ, ਦਸਤਖਤ ਜਾਂਦੇ ਆ ਕਿ ਇਹਦੇ ਇਹਦੇ ਦਸਤਖਤ ਚਾਹੀਦੇ ਆ। ਆ ਪੂਰਾ ਇੱਕ ਇੱਕ ਚੀਜ਼ ਸੰਵਿਧਾਨ ਦੇ ਵਿੱਚ ਲਿਖੀ ਹੋਈ ਹੈ। ਕੋਈ ਇਹ ਨਹੀਂ ਕਿ ਜਿੱਦਾਂ ਕੋਈ ਮਰਜ਼ੀ ਕਰਕੇ ਚਲਾਈ ਜਾਈਏ। Party accounts will be maintained in any branch of the scheduled bank and will be operated by president oblique treasurer and one office bearer designated by president for this purpose. ਤੇ ਦੱਸੋ ਕੌਣ ਗੁੰਮਰਾਹ ਕਰ ਰਿਹਾ ਨਾ, ਜੇ ਕੋਈ ਕਵੇ ਵੀ ਮੈਂ ਸ਼ੁਰੂ ਕਰਨੀ ਹੈ। ਪ੍ਰੈਜ਼ੀਡੈਂਟ ਤੇ ਖਜ਼ਾਨਚੀ। ਪਹਿਲੀ ਲਾਈਨ ਮੈਂ ਪੜ੍ਹ ਕੇ ਦੱਸ ਦਿੱਤੀ ਕਿ ਭਰਤੀ ਉੱਥੇ ਜਮ੍ਹਾਂ ਹੋਣੀ ਹੈ। ਦੂਜੀ ਗੱਲ, The working committee shall have the powers to make rules regarding maintenance of accounts. ਠੀਕ ਹੈ ਜੀ, ਇਹ ਪਾਰਟੀ ਦਾ ਸੰਵਿਧਾਨ ਹੈ। The accounts of Shiromani Akali Dal will be audited annually and audit report will be placed before the meeting of working committee. The working committee will appoint auditors for accounts of district jathas. ਥਾਂ ਥਾਂ ਦੇ ਉੱਤੇ ਸੰਵਿਧਾਨ ਦੇ ਵਿੱਚ ਹਰ ਚੀਜ਼ ਡਿਫਾਈਨਡ ਹੈ। ਇਸ ਕਰਕੇ ਇਹ ਨਹੀਂ ਹੁੰਦਾ ਕਿ ਮੈਂ ਕਿਸੇ ਦੀ ਦੁਕਾਨ ਦੀਆਂ ਪਰਚੀਆਂ ਛਪਾ ਕੇ ਤੇ ਉਹਦੇ ਬਿੱਲ ਕੱਟਣੇ ਸ਼ੁਰੂ ਕਰ ਦਿਆਂ। ਹਰ ਚੀਜ਼ ਰਜਿਸਟਰਡ ਹੈ, ਸਾਡਾ ਅਕਾਊਂਟ ਹੈ, ਸਾਡੀ ਇਨਕਮ ਟੈਕਸ ਦੀ ਰਿਟਰਨ ਹੁੰਦੀ ਹੈ, ਸਾਡੇ ਇਲੈਕਸ਼ਨ ਕਮਿਸ਼ਨ ਨੂੰ ਰਿਟਰਨਾਂ ਫਾਈਲ ਹੁੰਦੀਆਂ, ਇਲੈਕਸ਼ਨ ਦਾ ਸਾਰਾ ਖਰਚਾ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੁੰਦਾ, ਅਕਾਊਂਟ ਸਾਰੇ ਆਡਿਟ ਹੁੰਦੇ ਆ। ਤੇ ਇਹਦਾ ਮਤਲਬ ਤਾਂ ਫਿਰ ਜਿਹੜੀ ਮਰਜ਼ੀ ਪਾਰਟੀ ਦਾ, ਕੱਲ ਨੂੰ ਮੈਂ ਕਿਸੇ ਹੋਰ ਪਾਰਟੀ ਦਾ ਅਕਾਊਂਟ ਖੋਲ ਕੇ ਤੇ ਭਰਤੀ ਛਪਾ ਕੇ ਮੈਂ ਇਦਾਂ ਥੋੜ੍ਹੀ ਕਰ ਸਕਦਾ।
ਮਤਲਬ ਫਿਰ ਜਿਹੜੀ ਉਹ ਭਰਤੀ ਦੀ ਪਰਚੀਆਂ ਪੁਰਚੀਆਂ ਛਪਾ ਰਹੇ ਹੈ ਜਾਂ ਉਹ ਕਰ ਰਿਹਾ, ਉਹ ਗਲਤ ਹੈ?
ਸਗੋਂ ਕੋਈ ਤੁਹਾਡੇ ਕੋਲ ਕੋਈ ਪਰਚੀ ਆਈ ਤਾਂ ਸਾਨੂੰ ਦੱਸਿਆ ਨਹੀਂ।
ਨਹੀਂ, ਉਹ ਤਾਂ ਹੁਣ
ਅਸੀਂ ਤਾਂ ਲੱਭਦੇ ਫਿਰਦੇ ਹਾਂ ਵੀ ਪਤਾ ਲੱਗੇ ਵੀ ਸਾਡੀ ਤਾਂ ਨਹੀਂ ਕੋਈ ਛਪਾਈ ਫਿਰਦਾ। ਕੋਈ ਆਪਣੀ ਛਪਾ ਦੇਵੇ ਕਿਸੇ ਦੀ ਕੋਈ ਵੱਖਰੀ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਕਿਸੇ ਨੇ ਕੋਈ ਵੱਖਰੀ ਰਜਿਸਟਰ ਕਰਾਈ ਹੈ, ਉਹਦਾ ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ, ਇਹਦਾ ਮਤਲਬ ਤਾਂ ਇਹ
ਪਰ ਤੁਸੀਂ ਆਪ ਸਿਆਣੇ ਪੜ੍ਹੇ ਲਿਖੇ ਹੋ, ਆਹ ਜਿਹੜੀ ਵਰਕਿੰਗ ਕਮੇਟੀ ਦੇ ਰੈਜ਼ੋਲੂਸ਼ਨ ਤੋਂ ਬਿਨਾਂ ਤੇ ਕੋਈ ਅਕਾਊਂਟ ਖੋਲ ਸਕਦਾ ਪਾਰਟੀ ਦਾ?
ਇਹਦਾ ਮਤਲਬ ਇਹ ਹੋਊਗਾ ਵੀ ਅਲੱਗ akali dal ਬਣੂਗਾ, ਜਿਵੇਂ ਕਿਹਾ ਜਾ ਰਿਹਾ, ਚਰਚਾਵਾਂ ਚੱਲ ਰਹੀਆਂ ਨੇ, ਆਪਣੇ ਗਿਆਨੀ ਹਰਪ੍ਰੀਤ ਤੋਂ ਉਹਨਾਂ ਦੇ ਨਾਲ ਰਲ ਕੇ, ਇਹ ਮੰਨਦੇ ਹੋ ਕਿ ਉਸੇ ਚੀਜ਼ ਦੀ ਇੱਕ ਕੜੀ ਦੇ ਤੌਰ ਤੇ ਇਹਨੂੰ ਦੇਖਿਆ ਜਾ ਸਕਦਾ?
ਬਣਾਉਣਾ ਮਕਸਦ ਹੀ ਹੈ। ਤੁਸੀਂ ਬੜੇ ਡੂੰਘੇ ਪੱਤਰਕਾਰ ਹੋ, ਤੁਸੀਂ ਚਰਚਾਵਾਂ ਦੇ ਨਾਂ ਨਾ ਪਾਓ, ਤੁਹਾਨੂੰ ਸਾਰਾ ਪਤਾ ਵੀ ਕੀ ਕੁਝ ਚੱਲ ਰਿਹਾ। ਤੁਹਾਨੂੰ ਦੱਸ ਦਿਓ ਭਾਵੇਂ ਸਾਰੀ ਗੱਲ ਹੀ। ਇਸ ਕਰਕੇ ਸਾਨੂੰ ਵੀ ਕਾਫੀ ਕੁਝ ਪਤਾ, ਪਰ ਅਸੀਂ ਕੁਝ ਚੀਜ਼ਾਂ ਸਮੇਂ ਤੋਂ ਪਹਿਲਾਂ ਨਹੀਂ ਕਹਿਣੀਆਂ ਚਾਹੁੰਦੇ। ਮੈਂ ਤਾਂ ਹੀ ਕਿਹਾ ਸੀ ਕਿ ਆਪੇ ਹੀ ਤੁਹਾਡੇ ਸਾਹਮਣੇ ਖੁੱਲ੍ਹ ਕੇ ਗੱਲ ਆ ਜਾਣੀ ਹੈ ਕਿ ਕੁਝ ਬੰਦੇ ਕੀ ਕਰਨਾ ਚਾਹੁੰਦੇ ਆ। ਅਦਰਵਾਈਜ਼ ਕੋਈ ਅਸੀਂ ਕਿੰਨੀ ਵਾਰੀ ਬੇਨਤੀ ਕੀਤੀ, ਇੱਕ ਵਾਰੀ ਨਹੀਂ, ਤੁਹਾਡੇ ਸਾਹਮਣੇ ਇਸੇ ਜਗ੍ਹਾ ਦੇ ਉੱਤੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਲਈ ਸੀਨੀਅਰ ਲੀਡਰਸ਼ਿਪ ਨੇ ਕਿਹਾ ਸੀ ਕਿ ਕੋਈ ਭਰਤੀ ਦੀਆਂ ਕਾਪੀਆਂ ਲੈਣਾ ਚਾਹਵੇ ਸਾਡੇ ਦਫ਼ਤਰੋਂ ਆ ਕੇ ਲੈ ਸਕਦਾ, ਖੁੱਲ੍ਹ ਕੇ ਕਿਹਾ ਸੀ। ਜੇ ਨਹੀਂ ਕਿਹਾ ਤਾਂ ਤੁਸੀਂ ਜਵਾਬ ਦੇ ਸਕਦੇ ਹੋ। ਕਦੀ ਪੱਖਪਾਤ ਨਹੀਂ ਅਸੀਂ ਕੀਤਾ, ਕਿਉਂਕਿ ਪਾਰਟੀ ਦਾ ਇੱਕ ਫੈਮਿਲੀ ਮੈਟਰ ਹੁੰਦਾ ਭਰਤੀ। ਅਸੀਂ ਜਿਹੜੀ ਮੇਨ ਧਿਰ ਜਿਹੜੀ ਵੀ ਸਥਾਪਤੀ 'ਚ ਬੈਠੀ ਹੈ, ਉਹਦੀ ਡਿਊਟੀ ਬਣਦੀ ਹੁੰਦੀ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਅਸੀਂ ਆਪਣੀ ਜ਼ਿੰਮੇਵਾਰੀ ਉਹ ਪੂਰੀ ਨਿਭਾਈ ਹੈ, ਅਸੀਂ ਕਦੀ ਉਸ ਗੱਲ ਤੋਂ ਜ਼ਿੰਮੇਵਾਰੀ ਤੋਂ ਭੱਜੇ ਨਹੀਂ। ਪਰ ਅਸੀਂ ਆਪ ਸੁਣ ਕੇ ਹੈਰਾਨ ਹੁੰਦੇ ਹਾਂ ਜਦੋਂ ਮੀਡੀਆ 'ਚ ਖਬਰ ਪੜ੍ਹਦੇ ਹਾਂ ਕਿ ਸ਼੍ਰੋਮਣੀ akali dal ਦੀ ਭਰਤੀ, ਸ਼੍ਰੋਮਣੀ akali dal ਦੀ ਭਰਤੀ ਤਾਂ ਖਤਮ ਹੋਣ ਲੱਗੀ। ਇਸ ਤਰ੍ਹਾਂ ਗੁੰਮਰਾਹ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਅਕਾਲ ਤਖਤ ਸਾਰਿਆਂ ਦਾ ਸਾਂਝਾ, ਸਾਡਾ ਵੀ ਹੈ, ਪਰ ਅਸੀਂ ਅਕਾਲ ਤਖਤ ਸਾਹਿਬ ਦੇ ਨਾਮ ਦੇ ਉੱਤੇ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ। ਕਿਸੇ ਨੇ ਜਾਣਾ, ਮੱਥਾ ਟੇਕਣਾ, ਮੱਥਾ ਟੇਕ ਕੇ ਕੋਈ ਅਰਦਾਸ ਕਰਨਾ, ਉਹ ਸਾਰਿਆਂ ਵਾਸਤੇ ਖੁੱਲ੍ਹੀ ਹੈ। ਗੁਰੂ ਦਾ ਘਰ ਹੈ, ਸਾਰਿਆਂ ਵਾਸਤੇ ਖੁੱਲ੍ਹਾ, ਜਿਹੜਾ ਮਰਜ਼ੀ ਜਾਵੇ ਕਰੇ।
ਹੁਣ ਵੇਖਣਾ ਹੋਵੇਗਾ ਕਿ akali dal ਬਾਦਲ ਦੇ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ ਤੇ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ 18 ਮਾਰਚ ਨੂੰ ਜਿਹੜੀ ਭਰਤੀ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਕਿ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਕੀ ਅਸਰ ਸਾਹਮਣੇ ਆਉਂਦਾ ਹੈ ਤੇ ਇਸ ਮਸਲੇ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਹੁਣ ਕੀ ਸਟੈਂਡ ਹੋਵੇਗਾ, ਇਹਦੇ ਉੱਤੇ ਵੀ ਗੱਲਬਾਤ ਜਿਹੜੀ ਹੁਣ ਲਗਾਤਾਰ ਜਾਰੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਨੇ ਕਿ ਜਿਹੜੀ ਹੁਣ ਅਗਲੇ ਦਿਨਾਂ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਜਿਸ ਤਰ੍ਹਾਂ ਭਰਤੀ ਨੂੰ ਲੈ ਕੇ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ, ਉਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਸੱਦੀ ਜਾਣੀ ਹੈ। ਉਸ ਮੀਟਿੰਗ ਦੇ ਵਿੱਚ ਕੀ ਕੋਈ ਫੈਸਲੇ ਲਏ ਜਾਣਗੇ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤੁਸੀਂ ਕਿਵੇਂ ਸੋਚਦੇ ਹੋ ਜੋ ਕੁਝ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ? ਤੁਸੀਂ ਆਪਣੀ ਪ੍ਰਤੀਕਿਰਿਆ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।